ਕੀ ਮੁੱਦਾ ਰਹੂਗਾ ਤੁਹਾਡਾ?
ਦੇਖੋ, ਪਿਛਲੇ ਲੰਬੇ ਸਮੇਂ ਤੋਂ ਜਥੇਬੰਦੀ ਸੰਘਰਸ਼ ਕਰਦੀ ਆ ਰਹੀ ਆ। ਜਿਹੜੀਆਂ ਪਿਛਲੀਆਂ ਅਸੀਂ ਚੱਲਦੀ ਹੜਤਾਲ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨਾਲ ਮੀਟਿੰਗ ਹੋਈ ਸੀ। ਮੀਟਿੰਗ ਬੜੀ ਪੋਜ਼ਿਟਿਵ ਹੋਈ। ਸਾਨੂੰ ਆਸ ਸੀਗੀ ਵੀ ਚਲੋ, ਕਿਉਂਕਿ ਉਹਨਾਂ ਨੇ ਜਿਹੜਾ ਵਾਅਦਾ ਕੀਤਾ ਸੀਗਾ, ਸੋਲਾਂ ਤਰੀਕ ਦੀ ਮੀਟਿੰਗ ਸੀ, ਚਾਹੇ ਉਹ ਜਿਨ੍ਹਾਂ ਤੋਂ ਟਰਾਂਸਪੋਰਟ ਮੰਤਰੀ ਲਗਾਤਾਰ ਭੱਜਦੇ ਆ ਰਹੇ ਨੇ। ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ ਜਿਹੜੀਆਂ ਮੁੱਖ ਚੁਣੌਤੀਆਂ ਨੇ, ਠੇਕੇਦਾਰ ਨੂੰ ਮਹਿਕਮੇ ਚੋਂ ਬਾਹਰ ਕਰਨਾ, ਕਿਲੋਮੀਟਰ ਗੱਡੀਆਂ ਜਿਹੜੀਆਂ ਬੜੀ ਮੁਸ਼ਕਲ ਨਾਲ ਅਸੀਂ ਸੰਘਰਸ਼ ਲੜ ਕੇ ਕਿਲੋਮੀਟਰ ਦਾ ਕੋਹੜ ਰੋਡਵੇਜ਼ ਚੋਂ ਕੱਢਿਆ ਸੀ, ਪਰ ਦੁਬਾਰਾ ਜਿਹੜੀ ਮੌਜੂਦਾ ਸਰਕਾਰ ਆ, ਜਿਹੜੀ ਕਾਰਪੋਰੇਟ ਘਰਾਣਿਆਂ ਦਾ ਖਾਤਮਾ ਕਰਨ ਦੀਆਂ ਗੱਲਾਂ ਕਰਦੀ ਸੀ, ਨਵੇਂ ਸਿਰੇ ਤੋਂ ਮਹਿਕਮੇ ਦੇ ਵਿੱਚ ਵੋਲਵੋ ਗੱਡੀਆਂ ਦੇ ਰੂਪ ਵਿੱਚ ਕਿਲੋਮੀਟਰ ਗੱਡੀਆਂ ਦਾ ਟੈਂਡਰ ਕਰਨ ਜਾ ਰਹੀ ਆ। ਸੋ ਮਜਬੂਰਨ ਜਿਹੜਾ ਗਾ ਜਥੇਬੰਦੀ ਸੰਘਰਸ਼ਾਂ ਦੇ ਰਾਹ ਤੇ ਆ। ਮੀਟਿੰਗਾਂ ਦੇ ਵਿੱਚ ਹੱਲ ਕੋਈ ਨਹੀਂ ਹੋ ਰਿਹਾ। ਕੱਲ੍ਹ ਅਠਾਈ ਤਰੀਕ ਦੀ ਜਿਹੜੀ ਮੀਟਿੰਗ ਆ, ਉਹ ਸਾਡੀ ਆਖਰੀ ਮੀਟਿੰਗ ਹੋਵੇਗੀ। ਜਿਵੇਂ ਕਿ ਤੁਹਾਨੂੰ ਸ਼ਮਸ਼ੇਰ ਜੀ ਨੇ ਪਹਿਲਾਂ ਵੀ ਦੱਸਿਆ ਕਿ ਜੇਕਰ ਇਸ ਮੀਟਿੰਗ ਦੇ ਵਿੱਚ ਸਾਨੂੰ ਕੋਈ ਪੋਜ਼ਿਟਿਵ ਹੁੰਗਾਰਾ ਨਾ ਮਿਲਿਆ, ਸਾਡੀਆਂ ਮੰਗਾਂ ਦਾ ਉੱਥੇ ਕੋਈ ਹੱਲ ਨਹੀਂ ਹੁੰਦਾ, ਤਾਂ ਜਥੇਬੰਦੀ ਉੱਥੋਂ ਅਣਮਿੱਥੇ ਸਾਡੀ ਹੜਤਾਲ ਆ, ਉਹਦੇ ਵਰਗੇ ਸੰਘਰਸ਼ਾਂ ਦਾ ਐਲਾਨ ਵੀ ਕਰ ਸਕਦੀ ਹੈ।
ਹਾਂਜੀ ਅੱਛਾ, ਕੀ ਨਾਮ ਹੈ ਜੀ? ਸਰ, ਕੀ ਨਾਮ ਹੈ?
ਮੈਂ ਜਗਤਾਰ ਸਿੰਘ, ਸੂਬਾ ਜੁਆਇੰਟ ਸਕੱਤਰ ਪੰਜਾਬ।
ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕਿਸ ਰਿਗਾਰਡਿੰਗ ਰੱਖੀ ਗਈ ਹੈ?
ਸਭ ਤੋਂ ਪਹਿਲਾਂ ਤਾਂ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਆਮ ਲੋਕਾਂ ਤੱਕ ਤੇ ਸਰਕਾਰ ਤੱਕ ਪਹੁੰਚਾਉਣ ਦਾ ਹੰਭਲਾ ਮਾਰਿਆ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਸਾਡਾ ਸਰਕਾਰ ਵਿਰੁੱਧ ਚੇਤਾਵਨੀ ਵੀ ਆ, ਇੱਕ ਐਲਾਨ ਵੀ ਆ, ਜਿਸ ਦੇ ਵਿੱਚ ਅੱਜ ਤੋਂ ਇੱਕ ਸਾਲ ਪਹਿਲਾਂ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀਆਂ ਮੁੱਖ ਮੰਗਾਂ, ਜਿਸ ਦੇ ਵਿੱਚ ਕੰਟਰੈਕਟ ਸਟਾਫ ਨੂੰ ਰੈਗੂਲਰ ਕਰਨ ਤੇ ਆਊਟਸੋਰਸ ਸਟਾਫ ਨੂੰ ਕੰਟਰੈਕਟ ਤੇ ਕਰਨ ਤੇ ਨਜਾਇਜ਼ ਕੰਡੀਸ਼ਨਾਂ, ਜਿਸ ਦੇ ਵਿੱਚ ਸਾਡੀ ਨੌਕਰੀ ਵੀ ਸਿਕਿਉਰ ਨਹੀਂ ਹੈਗੀ ਇਸ ਮਹਿਕਮੇ ਦੇ ਵਿੱਚ, ਉਹਨਾਂ ਦਾ ਹੱਲ ਕਰਨ, ਪਲੱਸ ਨਵੀਆਂ ਬੱਸਾਂ ਪਾ ਕੇ ਆਮ ਲੋਕਾਂ ਨੂੰ ਸੁੱਖ ਸਹੂਲਤ ਦੇਣ ਸੰਬੰਧੀ ਜੋ ਇੱਕ ਮਹੀਨੇ ਦੇ ਵਿੱਚ ਅ, ਕਮੇਟੀ ਬਣਾ ਕੇ ਸਾਡੀ ਮੰਗਾਂ ਦਾ ਹੱਲ ਕਰਨ ਲਈ ਕਿਹਾ ਗਿਆ ਸੀਗਾ। ਪਰ ਅੱਜ ਇੱਕ ਸਾਲ ਬੀਤ ਜਾਣ ਦੇ ਬਾਵਜੂਦ ਵੀ ਮੁੱਖ ਮੰਤਰੀ ਦੇ ਕਹੇ ਬੋਲਾਂ ਨੂੰ ਵੀ ਅ, ਵਿਭਾਗ ਦੇ ਅਧਿਕਾਰੀਆਂ ਨੇ ਸਿਰੇ ਨਹੀਂ ਚੜ੍ਹਾਇਆ। ਕਿਤੇ ਨਾ ਕਿਤੇ ਉਹਨਾਂ ਦੇ ਸ਼ਬਦਾਂ ਦੀ ਤੋਹੀਨ ਕੀਤੀ ਜਾ ਰਹੀ ਆ, ਜਿਸ ਕਰਕੇ ਅਸੀਂ ਆਪਣੇ ਪਿੱਛੇ ਲੰਬੇ ਸਮੇਂ ਤੋਂ ਆਪਣੇ ਸੰਘਰਸ਼ ਕਰਦੇ ਆ ਰਹੇ ਹਾਂ। ਤੇ ਹੁਣ ਪਿੱਛੇ ਜੇ ਜਿਹੜੀ ਸਾਡੀ ਨੌ, ਦਸ, ਗਿਆਰਾਂ ਜੁਲਾਈ ਦੀ ਹੜਤਾਲ ਸੀਗੀ, ਉਹਦੇ ਵਿੱਚ ਸਾਨੂੰ ਨੌ ਜੁਲਾਈ ਨੂੰ ਅ, ਬਕਾਇਦਾ ਮੀਟਿੰਗ ਕਰਕੇ ਵਿੱਤ ਮੰਤਰੀ ਪੰਜਾਬ ਤੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਮੀ- ਮੀਟਿੰਗ ਕਰਕੇ ਸਾਡੀਆਂ ਮੰਗਾਂ ਹੱਲ ਕਰਨ ਦਾ ਭਰੋਸਾ ਦਿੱਤਾ ਸੀਗਾ ਤੇ ਪੰਦਰਾਂ ਦਿਨ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਆ, ਉਸ ਦੇ ਵਿੱਚ ਦੋ ਨੁਮਾਇੰਦੇ ਹੋਰ ਪਾ ਕੇ, ਫਾਈਨੈਂਸ ਡਿਪਾਰਟਮੈਂਟ ਤੋਂ, ਪਰਸਨਲ ਤੋਂ ਪਾ ਕੇ ਸਾਡੀ ਮੰਗਾਂ ਦਾ ਹੱਲ ਕਰਨ ਦਾ ਜੋ ਭਰੋਸਾ ਦਿੱਤਾ ਗਿਆ ਸੀਗਾ, ਪਰ ਉਹ ਮੀਟਿੰਗਾਂ ਵੀ ਕਿਤੇ ਨਾ ਕਿਤੇ ਅਜਾਈਂ ਗਈਆਂ ਨੇ। ਜਿਹੜੀ ਸਾਨੂੰ ਉਸ ਤੋਂ ਪਹਿਲਾਂ ਸੋਲਾਂ ਤਰੀਕ ਦੀ ਇੱਕ ਮੀਟਿੰਗ ਦਿੱਤੀ ਸੀਗੀ, ਉਹ ਵੀ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਤੇ ਜਿਹੜੀ ਹੁਣ ਅਠਾਈ ਤਰੀਕ ਦੀ ਜਿਹੜੀ ਸਾਡੀ ਮੀਟਿੰਗ ਆ, ਉਸ ਮੀਟਿੰਗ ਦੇ ਵਿੱਚ ਜੇਕਰ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ ਤਾਂ ਅਸੀਂ ਤੁਰੰਤ ਤੌਰ ਤੇ ਉਨੱਤੀ ਤਰੀਕ ਨੂੰ ਆਪਣਾ ਚੱਕਾ ਜਾਮ ਕਰਾਂਗੇ। ਉਸ ਤੋਂ ਬਿਨਾਂ ਇੱਕ ਕਿਲੋਮੀਟਰ ਸਕੀਮ ਦੀਆਂ ਬੱਸਾਂ ਦਾ ਟੈਂਡਰ ਸਰਕਾਰ ਵਾਰ-ਵਾਰ ਲੈ ਕੇ ਆਉਂਦੀ ਆ। ਅਸੀਂ ਉਸਦੇ ਸਬੂਤ ਵਾਰ-ਵਾਰ ਸਰਕਾਰ ਨੂੰ, ਮੈਨੇਜਮੈਂਟ ਨੂੰ ਦੇ ਚੁੱਕੇ ਆ ਕਿ ਘਾਟੇ ਦਾ ਸੌਦਾ ਨੇ। ਸਾਡੇ ਪੀਆਰਟੀਸੀ ਦੇ ਵਿੱਚ ਵਾਲਵੋ ਗੱਡੀਆਂ ਨੇ, ਜਿਨ੍ਹਾਂ ਦੀ ਸੱਠ ਤੋਂ ਪੈਂਹਠ ਰੁਪਏ ਖਰਚ ਹੈਗਾ ਤੇ ਚਾਲੀ ਤੋਂ ਪੰਤਾਲੀ ਰੁਪਏ ਉਹਨਾਂ ਦੀ ਰਸੀਟ ਆਉਂਦੀ ਆ। ਲੱਖਾਂ ਰੁਪਏ ਦਾ ਮਹੀਨੇ ਦਾ ਨੁਕਸਾਨ, ਕਰੋੜਾਂ ਦਾ ਸਾਲ ਦਾ ਨੁਕਸਾਨ ਉਹਨਾਂ ਗੱਡੀਆਂ ਦੁਆਰਾ ਹੋ ਰਿਹਾ ਹੈਗਾ। ਵਿਭਾਗ ਦੀ ਲੁੱਟ ਹੋ ਰਹੀ ਆ। ਹੋਰ ਵੀ ਕਿਲੋਮੀਟਰ ਆਮ ਸਧਾਰਨ ਬੱਸਾਂ ਨੂੰ ਸੱਤ ਅੱਠ ਸੌ ਕਿਲੋਮੀਟਰ ਰੋਜ਼ਾਨਾ ਦੇ ਕਰਾ ਕੇ ਵਿਭਾਗ ਦੀ ਲੁੱਟ ਕਰਾਈ ਜਾ ਰਹੀ ਆ। ਜੇਕਰ ਉਹ ਟੈਂਡਰ ਚਾਰ ਅਗਸਤ ਨੂੰ ਕੱਢਦੇ ਨੇ ਤਾਂ ਅਸੀਂ ਤੁਰੰਤ ਆਪਣੀ ਸੂਬਾ ਕਮੇਟੀ ਦੇ ਕਹੇ ਅਨੁਸਾਰ ਜੋ ਵੀ ਫੈਸਲਾ ਹੋਊਗਾ, ਅਸੀਂ ਤੁਰੰਤ ਬੰਦ ਕਰਨ ਦਾ, ਚਾਹੇ ਕੋਈ ਚੌਂਕ ਜਾਂ ਸ਼ਹਿਰ ਬਲੋਕ ਕਰਨ ਦਾ ਤੁਰੰਤ ਤੌਰ ਤੇ ਕਰਾਂਗੇ।
ਸਰ, ਤੁਹਾਡੇ ਨਾਲ ਸਹਿਯੋਗ ਕਿਹੜੀ ਕਿਹੜੀ ਜਥੇਬੰਦੀ ਦੇ ਰਹੀ ਹੈ?
ਬਿਲਕੁਲ ਜੀ, ਸਾਡੇ ਨਾਲ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਤੇ ਵਿਭਾਗ ਦੀ ਸਾਡੀ ਜੋ ਸਾਡੀ ਕੱਚੇ ਮੁਲਾਜ਼ਮਾਂ ਦੀ ਹੋਰ ਜਥੇਬੰਦੀਆਂ ਨੇ, ਪੂਰਾ ਸਾਡਾ ਇਸ ਦੇ ਵਿੱਚ ਸਮਰਥਨ ਕਰ ਰਹੀਆਂ ਨੇ ਜੀ।
ਤੇ ਸਰ, ਜੇ ਹੁਣ ਕੱਲ ਕੋਈ ਸਿੱਟਾ ਨਾ ਨਿਕਲਿਆ, ਫਿਰ ਨੈਕਸਟ ਸਟੈਪ ਤੁਹਾਡਾ ਕੀ ਹੋਵੇਗਾ?
ਬਿਲਕੁਲ ਜੀ, ਜੋ ਕੱਲ੍ਹ ਨੂੰ ਸਾਡੀ ਮੀਟਿੰਗ ਆ, ਜੇਕਰ ਉਸ ਦੇ ਵਿੱਚ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ ਤਾਂ ਅਸੀਂ ਉਨੱਤੀ ਤਰੀਕ ਤੋਂ ਪਹਿਲੇ ਟਾਈਮ ਤੋਂ ਆਪਣੀਆਂ ਬੱਸਾਂ ਦਾ ਚੱਕਾ ਜਾਮ ਕਰਕੇ ਜਦੋਂ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਉਦੋਂ ਤੱਕ ਅਸੀਂ ਆਪਦਾ ਚੱਕਾ ਜਾਮ ਰੱਖਾਂਗੇ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਚੱਕਾ ਜਾਮ ਕਰਨਾ, ਲੇਕਿਨ ਉਹਦੇ ਵਿੱਚ ਆਮ ਜਿਹੜੀਆਂ ਸਵਾਰੀਆਂ ਉਹਨਾਂ ਨੂੰ ਦਿੱਕਤ ਆਈ, ਉਹਨਾਂ ਲਈ ਕੀ ਕਹਿਣਾ ਚਾਹੁੰਦੇ?
ਉਸ ਚੀਜ਼ ਦੇ ਲਈ ਜਿਹੜੀਆਂ ਸਵਾਰੀਆਂ ਨੂੰ, ਆਮ ਜਨਤਾ ਨੂੰ ਹਰਾਸਮੈਂਟ ਆਊਗੀ, ਉਸ ਦੇ ਲਈ ਅਸੀਂ ਪਹਿਲਾਂ ਹੀ ਮਾਫੀ ਮੰਗ ਲੈਂਦੇ ਹਾਂ, ਕਿਉਂਕਿ ਇਹ ਲੜਾਈ ਹੈ ਜਿਹੜੀ ਅਸੀਂ ਆਮ ਜਨਤਾ ਦੀ ਲੜਾਈ ਬਣਾ ਕੇ ਲੜ ਰਹੇ ਹਾਂ। ਕਿਉਂਕਿ ਜਿਹੜੀ ਸਾਡੀ ਮੰਗ ਆ ਕਿ ਘੱਟੋ ਘੱਟ ਦਸ ਹਜ਼ਾਰ ਸਰਕਾਰੀ ਬੱਸ ਪਾਈ ਜਾਵੇ, ਕਿਉਂਕਿ ਜਿਹੜੀਆਂ ਹੁਣ ਬੱਸਾਂ ਨੇ ਉਹ ਪੰਜਾਬ ਦੀ ਆਬਾਦੀ ਅਨੁਸਾਰ ਬਿਲਕੁਲ ਬਹੁਤ ਘੱਟ ਨੇ, ਤੇ ਜਿਸ ਕਾਰਨ ਸੌ ਤੋਂ ਡੇਢ ਡੇਢ ਸੌ ਸਵਾਰੀ ਬੱਸਾਂ 'ਚ ਭਰੀ ਰਹਿੰਦੀ ਹੈ, ਸਵਾਰੀਆਂ ਨੂੰ ਔਖ ਹੋ ਰਹੀ ਹੈ। ਇਸ ਕਰਕੇ ਆਮ ਜਨਤਾ ਦੀ ਮੰਗ ਨੂੰ ਲੈ ਕੇ ਚੱਲ ਰਹੇ ਹਾਂ।
ਟੋਟਲ ਕਿੰਨੇ ਮੁਲਾਜ਼ਮ ਜਿਹੜੇ ਪੀੜਤ ਹੋ ਰਹੇ ਆ?
ਮੁਲਾਜ਼ਮ ਜਿਹੜਾ ਸਾਡੇ ਪਨਬਸ ਪੀਆਰਟੀਸੀ ਦਾ ਸੱਤ ਹਜ਼ਾਰ ਤੋਂ ਪਚੱਤਰ ਸੌ ਮੁਲਾਜ਼ਮ ਹੈ ਜੀ, ਜਿਹੜਾ ਇਸ ਦਲਦਲ ਦੇ ਵਿੱਚ, ਠੇਕੇਦਾਰੀ ਦੀ ਦਲਦਲ ਦੇ ਵਿੱਚ ਕੱਚੇ ਮੁਲਾਜ਼ਮਾਂ ਦੇ ਤੌਰ ਤੇ ਕੰਮ ਕਰ ਰਿਹਾ।
ਠੀਕ। ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕਾਹਦੇ ਰਿਗਾਰਡਿੰਗ ਰੱਖੀ ਹੈ? ਪਹਿਲਾਂ ਆਪਣਾ ਨਾਮ ਲੈ ਕੇ।
ਵੇਖੋ, ਅੱਜ ਸਾਡਾ ਪ੍ਰੈਸ ਕਾਨਫਰੰਸ ਕਰਕੇ ਆਮ ਲੋਕਾਂ ਨੂੰ ਜਾਗਰੂਕ ਕਰਨਾ ਔਰ ਸਰਕਾਰ ਨੂੰ ਚੇਤਾਵਨੀ ਦੇਣ ਦਾ ਅਸੀਂ ਸਾਡਾ ਮੇਨ ਮਕਸਦ ਆ, ਜਿਹਦੇ 'ਚ ਅਸੀਂ ਪਿਛਲੇ ਦਿਨੀ ਨੌਂ ਜੁਲਾਈ ਨੂੰ ਤਿੰਨ ਰੋਜ਼ਾ ਹੜਤਾਲ ਸ਼ੁਰੂ ਕੀਤੀ ਸੀ। ਨੌਂ ਜੁਲਾਈ ਨੂੰ ਮਾਨਯੋਗ ਵਿੱਤ ਮੰਤਰੀ, ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨੇ ਚੱਲਦੀ ਹੜਤਾਲ ਦੇ ਵਿੱਚ ਮੀਟਿੰਗ ਕਰਕੇ ਸਾਡੀਆਂ ਮੰਗਾਂ ਨੂੰ ਪੂਰੀਆਂ ਕਰਨ ਦਾ ਭਰੋਸਾ ਦਿੱਤਾ ਸੀਗਾ, ਜਿਹਦੇ 'ਚ ਵਿੱਤ ਮੰਤਰੀ ਜੀ ਨੇ ਪਾਲਿਸੀ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਲਈ ਵਿਭਾਗ ਨੂੰ ਮੈਸੇਜ ਦਿੱਤਾ ਸੀ ਕਿ ਕਮੇਟੀ ਦੀਆਂ ਦੋ ਤਿੰਨ ਮੀਟਿੰਗਾਂ ਕਰਕੇ ਔਰ ਅਠਾਈ ਤਰੀਕ ਨੂੰ ਜਿਹੜੀ ਪਾਲਿਸੀ ਉਹਨੂੰ ਲਾਸਟ ਜਿਹੜੀ ਰੂਪਰੇਖਾ ਦਿੱਤੀ ਜਾਊਗੀ। ਨਾਲ ਹੀ ਟਰਾਂਸਪੋਰਟ ਮੰਤਰੀ ਜੀ ਨੇ ਪ੍ਰੈਸ ਦੇ ਵਿੱਚ ਬਿਆਨ ਦਿੱਤਾ ਸੀਗਾ ਕਿ ਉਸ ਤੋਂ ਪਹਿਲਾਂ ਸੋਲਾਂ ਤਰੀਕ ਨੂੰ ਟਰਾਂਸਪੋਰਟ ਮੰਤਰੀ ਮੀਟਿੰਗ ਕਰਕੇ ਵਿਭਾਗ ਪ੍ਰਤੀ ਜਿਹੜੀਆਂ ਮੰਗਾਂ ਨੇ, ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਕਰਨਗੇ। ਪਰ ਲਗਾਤਾਰ ਸਾਡੀਆਂ ਮੰਗਾਂ ਨੂੰ ਜਿਹੜਾ ਨਜ਼ਰਅੰਦਾਜ਼ ਕੀਤਾ ਗਿਆ। ਜਿਹੜੀ ਸੋਲਾਂ ਤਰੀਕ ਨੂੰ ਟਰਾਂਸਪੋਰਟ ਮੰਤਰੀ ਜੀ ਨੇ ਮੀਟਿੰਗ ਕਰਨੀ ਸੀ, ਉਹ ਨਹੀਂ ਕੀਤੀ ਗਈ, ਕਿਉਂਕਿ ਪ੍ਰੈਸ ਦੇ ਵਿੱਚ ਬਿਆਨ ਦਿੱਤਾ ਸੀ ਕਿ ਸੋਲਾਂ ਤਰੀਕ ਨੂੰ ਦੋ ਮੰਗਾਂ, ਜਿਵੇਂ ਕਿ ਕੰਡੀਸ਼ਨਾਂ ਦੇ ਉੱਤੇ ਜਿਹੜੀ ਰਾਹਤ ਦੇਣੀ ਆ ਤੇ ਦੂਜਾ ਜਿਹੜਾ ਸੀਗਾ ਦੂਸਰੀ ਮੰਗਾਂ ਸੀਗੀਆਂ ਵੀ ਉਹ ਦੋ ਮੰਗਾਂ ਅਸੀਂ ਪੂਰੀਆਂ ਕਰਾਂਗੇ, ਪਰ ਉਹਦੇ 'ਚ ਇੱਕ ਵੀ ਮੰਗ ਪੂਰੀ ਕਰਨ ਦੀ ਬਜਾਏ ਉਹ ਮੀਟਿੰਗ ਨਹੀਂ ਕੀਤੀ ਗਈ। ਦੁਬਾਰਾ ਸਾਡੇ ਸੰਘਰਸ਼ ਉਲੀਕਣ ਤੋਂ ਬਾਅਦ ਇੱਕੀ ਜੁਲਾਈ ਨੂੰ ਪ੍ਰਮੁੱਖ ਸਕੱਤਰ ਟਰਾਂਸਪੋਰਟ ਜੀ ਨੇ ਮੀਟਿੰਗ ਕੀਤੀ ਆ, ਜਿਹਦੇ 'ਚ ਉਹਨਾਂ ਨੇ ਵੀ ਸਾਡੀ ਗੱਲਬਾਤ ਸੁਣੀ ਆ ਔਰ ਕੋਈ ਵੀ ਮੰਗ ਦਾ ਹੱਲ ਨਹੀਂ ਕੀਤਾ। ਕੱਲ੍ਹ ਅਠਾਈ ਤਰੀਕ ਨੂੰ ਲਾਸਟ ਸਾਡੀ ਮੀਟਿੰਗ ਹੋਣ ਜਾ ਰਹੀ ਆ, ਜਿਹਦੇ ਵਾਸਤੇ ਮੈਨੇਜਮੈਂਟ ਦੀ, ਵਿਭਾਗ ਦੀ ਕੋਈ ਵੀ ਤਿਆਰੀ ਨਹੀਂ ਗੀ, ਕੋਈ ਵੀ ਮੰਗ ਪੂਰੀ ਹੋਣ ਦੀ ਉਮੀਦ ਨਹੀਂ ਗੀ। ਜਿਸ ਕਰਕੇ ਸਾਡਾ ਰੋਸ ਆ ਕਿ ਜਿਵੇਂ ਮੁੱਖ ਮੰਤਰੀ ਪੰਜਾਬ ਨੇ ਇੱਕ ਜੁਲਾਈ ਨੂੰ ਵਿਭਾਗ ਨੂੰ, ਮੈਨੇਜਮੈਂਟ ਨੂੰ ਆਦੇਸ਼ ਦਿੱਤੇ ਸੀ ਵੀ ਇੱਕ ਮਹੀਨੇ 'ਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਖਤਮ ਕਰਨ ਦੀ ਪਾਲਿਸੀ ਤਿਆਰ ਕਰਕੇ ਲਿਆਂਦੀ ਜਾਵੇ, ਲਗਭਗ ਤੇਰਾਂ ਮਹੀਨੇ ਬਾਅਦ ਬੀਤਣ ਦੇ ਬਾਵਜੂਦ ਵੀ ਨਹੀਂ ਲਿਆਂਦੀ ਗਈ, ਜਿਹਦੇ ਕਰਕੇ ਸਾਨੂੰ ਵਾਰ-ਵਾਰ ਹੜਤਾਲ ਤੇ ਜਾਣਾ ਪਿਆ। ਹੁਣ ਵੀ ਉਹੀ ਹੋਇਆ ਕਿ ਨੌਂ ਜੁਲਾਈ ਦੀ ਹੜਤਾਲ ਤੋਂ ਬਾਅਦ ਅਠਾਈ ਤਰੀਕ ਨੂੰ ਤਿੰਨ ਹਫ਼ਤਿਆਂ ਦਾ ਸਮਾਂ ਦੇਣ ਤੋਂ ਬਾਅਦ ਇੱਕ ਵੀ ਮੀਟਿੰਗ ਨਾ ਕਰਨਾ ਜਾਂ ਪਾਲਿਸੀ ਨੂੰ ਲਾਗੂ ਕਰਨ ਦੀ ਤਿਆਰੀ ਨਾ ਕਰਨਾ, ਜਿਹਦੇ ਕਾਰਨ ਸਾਨੂੰ ਜਿਹੜਾ ਮੁੜ ਹੜਤਾਲ ਤੇ ਜਾਣਾ ਪਿਆ। ਔਰ ਨਾਲ ਹੀ ਦੱਸਣਾ ਚਾਹਾਂਗੇ ਕਿ ਜਿੱਥੇ ਪਹਿਲੀਆਂ ਮੰਗਾਂ ਨੂੰ ਪੂਰੀਆਂ ਕਰਨ ਦੀ ਬਜਾਏ ਦੂਜੇ ਪਾਸੇ ਸਰਕਾਰ ਵੱਲੋਂ ਇੱਕ ਮਾਰੂ ਕੁਹਾੜਾ ਲਿਆਂਦਾ ਗਿਆ, ਜਿਹੜਾ ਇਹ ਬੱਸਾਂ ਕਿਲੋਮੀਟਰ ਸਕੀਮ ਬੱਸਾਂ, ਜਿਹਦਾ ਜਥੇਬੰਦੀ ਸ਼ੁਰੂ ਤੋਂ ਵਿਰੋਧ ਕਰਦੀ ਆ ਰਹੀ ਆ ਕਿ ਕਿਲੋਮੀਟਰ ਬੱਸਾਂ ਉਹ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ, ਜਿਹੜੀਆਂ ਵਿਭਾਗ ਦੇ ਵਿੱਚ ਲਗਭਗ ਛੇ ਸਾਲ ਦਾ, ਪੰਜ ਸਾਲ ਦਾ ਟੈਂਡਰ ਹੁੰਦਾ, ਜਿਨ੍ਹਾਂ ਦਾ ਤਿੰਨ ਸੌ ਕਿਲੋਮੀਟਰ, ਸਾਢੇ ਤਿੰਨ ਸੌ ਕਿਲੋਮੀਟਰ ਦਾ ਟੈਂਡਰ ਕਰਕੇ ਲਗਭਗ ਦਸ ਹਜ਼ਾਰ, ਗਿਆਰਾਂ ਹਜ਼ਾਰ ਦਾ ਕਿਲੋਮੀਟਰ ਇੱਕ ਮਹੀਨੇ ਦਾ ਕੀਤਾ ਜਾਂਦਾ। ਪਰ ਉਹਨਾਂ ਬੱਸਾਂ ਕੋਲੋਂ ਲਗਭਗ ਮੈਨੇਜਮੈਂਟ ਦੀ ਮਿਲੀ ਭੁਗਤ ਨਾਲ ਵੀਹ ਵੀਹ, ਪੱਚੀ ਪੱਚੀ ਹਜ਼ਾਰ ਮਹੀਨੇ 'ਚ ਕਿਲੋਮੀਟਰ ਕਰਾ ਕੇ ਉਹਨਾਂ ਨੂੰ ਵੱਧ ਪੈਸੇ ਦਿੱਤੇ ਜਾ ਰਹੇ ਆ। ਦੂਜੇ ਪਾਸੇ ਵਿਭਾਗ ਦੀ ਬੱਸ ਦਾ ਅਸੀਂ ਤਰਕ ਦਿੱਤਾ ਸੀਗਾ ਨਾਲ ਲਿਖਤੀ ਰੂਪ ਦੇ ਵਿੱਚ ਕਿ ਜਿਹੜੀ ਵਿਭਾਗ ਦੀ ਬੱਸ ਪੈਂਦੀ ਆ, ਉਹਦੀ ਲਗਭਗ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਕਿਸ਼ਤ ਜਾਂਦੀ ਆ ਮਹੀਨੇ ਦੀ, ਤੇ ਜਿਹੜੀ ਕਿਲੋਮੀਟਰ ਆ ਉਹ ਲਗਭਗ ਲੱਖ ਤੋਂ ਡੇਢ ਲੱਖ ਰੁਪਈਆ ਲੈ ਜਾਂਦੀ ਆ, ਤੇ ਜਿਹੜੀ ਵਿਭਾਗ ਦੀ ਬੱਸ ਉਹ ਵੀ ਕਿਸ਼ਤਾਂ ਤੇ ਪੈਣੀ ਆ, ਤੇ ਲਗਭਗ ਤਿੰਨਾਂ ਚਾਰਾਂ ਸਾਲਾਂ 'ਚ ਉਹਦੀਆਂ ਕਿਸ਼ਤਾਂ ਫ੍ਰੀ ਹੋ ਕੇ ਤੇ ਪੰਦਰਾਂ ਸਾਲ ਉਹ ਵਿਭਾਗ ਦੇ ਵਿੱਚ ਜਿਹੜੀ ਸਰਵਿਸ ਦਿੰਦੀ ਆ। ਤੇ ਜਿਹੜੀ ਕਿਲੋਮੀਟਰ ਬੱਸ ਆ ਉਹ ਪੰਜਾਂ ਛੇਆਂ ਸਾਲਾਂ ਦੇ ਵਿੱਚ ਲਗਭਗ ਤੀਹ ਲੱਖ ਦੀ ਮਾਲਕ ਬੱਸ ਪਾ ਕੇ ਤੇ ਡੇਢ ਕਰੋੜ ਰੁਪਈਆ ਲਗਭਗ ਉਹਦੀ ਲੁੱਟ ਕਰਕੇ ਤੇ ਉਹ ਬੱਸ ਵੀ ਛੇਆਂ ਸਾਲਾਂ ਬਾਅਦ, ਪੰਜਾਂ ਸਾਲਾਂ ਬਾਅਦ ਪ੍ਰਾਈਵੇਟ ਹੁੰਦੀ ਆ, ਜਿਹਦੇ ਨਾਲ ਸਿੱਧੇ ਤੌਰ ਤੇ ਵਿਭਾਗ ਨੂੰ ਨੁਕਸਾਨ ਹੁੰਦਾ।
ਸਰ, ਮੀਟਿੰਗਾਂ ਰੱਖ ਲੈਂਦੇ ਆ ਜਾਏ ਵਾਲੇ, ਮੁੜ ਕੇ ਉਹਨਾਂ ਨੂੰ ਉਠਾ ਕਿਉਂ ਦਿੱਤਾ ਜਾਂਦਾ? ਵਜ੍ਹਾ ਕੀ ਕੀ ਮੰਨਦੇ ਹੋ ਤੁਸੀਂ?
ਵਜ੍ਹਾ ਅਸੀਂ ਇਹੀ ਮੰਨਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਦੇ ਜਿਵੇਂ ਆਦੇਸ਼ ਸੀਗੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਦੀ ਮੀਟਿੰਗ, ਵਿਭਾਗ ਨੇ ਨਾ ਮੰਨਣੀ, ਉਹ ਸਾਨੂੰ ਸਿੱਧੇ ਤੌਰ ਤੇ ਐਵੇਂ ਲੱਗਦਾ ਵੀ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਸੱਤਾ 'ਚ ਆਉਣਾ ਸੀਗਾ, ਉਦੋਂ ਵੱਡੀਆਂ ਗੱਲਾਂ ਸੀ ਵੀ ਇਹਨਾਂ ਨੂੰ ਜਿਹੜੇ ਕਾਰਪੋਰੇਟ ਘਰਾਣੇ ਇਹਨਾਂ ਨੂੰ ਖਤਮ ਕਰ ਦਾਂਗੇ, ਜਿਹੜੀਆਂ ਇਹਨਾਂ ਦੀਆਂ ਬੱਸਾਂ ਚੱਲਦੀਆਂ ਇਹਨਾਂ ਦੀਆਂ ਖੁਰਲੀਆਂ ਬਣਾ ਦਾਂਗੇ। ਪਰ ਉਹਨਾਂ ਨੂੰ ਲਗਾਤਾਰ ਜਿਹੜੀ ਸ਼ਹਿ ਦਿੱਤੀ ਜਾ ਰਹੀ ਆ, ਜਿਹੜਾ ਟਰਾਂਸਪੋਰਟ ਮਾਫੀਆ ਪਿਛਲੇ ਸਮੇਂ 'ਚ ਇੰਨਾ ਕਦੀ ਵੇਖਿਆ ਨਹੀਂ ਸੀ, ਉਹ ਧੜਾ ਧੜ ਚੱਲ ਰਿਹਾ, ਦਿੱਲੀ ਦੇ ਬੱਸ ਸਟੈਂਡ ਤੋਂ ਚੱਲ ਰਿਹਾ ਜਾਂ ਹੋਰ ਪਾਸਿਓਂ ਜਿਹੜਾ ਟਰਾਂਸਪੋਰਟ ਮਾਫੀਆ ਚੱਲ ਰਿਹਾ। ਦੂਜੀ ਗੱਲ, ਜਿਹੜੇ ਠੇਕੇਦਾਰ, ਜਿਹੜੀਆਂ ਦੂਜੇ ਸਟੇਟਾਂ ਨੇ ਠੇਕੇਦਾਰ ਕੱਢਤੇ, ਜਿਵੇਂ ਹਰਿਆਣੇ ਨੇ ਬਿਲਕੁਲ ਹੀ ਠੇਕੇਦਾਰੀ ਪ੍ਰਥਾ ਨੂੰ ਖਤਮ ਕਰਤਾ ਔਰ ਉਹੀ ਠੇਕੇਦਾਰ ਆ ਕੇ ਪੰਜਾਬ ਦੇ ਵਿੱਚ ਪੈਰ ਜਮਾ ਗਏ। ਲਗਭਗ ਤਿੰਨ ਸਾਢੇ ਤਿੰਨਾਂ ਸਾਲਾਂ ਦੀ ਸਰਕਾਰ ਦੇ ਦੌਰਾਨ ਤਿੰਨ ਠੇਕੇਦਾਰ ਬਦਲਤੇ ਆ। ਤਿੰਨੇ ਠੇਕੇਦਾਰਾਂ ਵੱਲੋਂ ਵੱਡੇ ਪੱਧਰ ਤੇ ਲੁੱਟ ਕੀਤੀ ਜਾਂਦੀ ਆ, ਜਿੱਥੇ ਐਗਰੀਮੈਂਟ ਤੋਂ ਬਾਹਰ ਜਾ ਕੇ ਮੁਲਾਜ਼ਮਾਂ ਦੀਆਂ ਸਿਕਿਉਰਟੀਆਂ ਕੱਟੀਆਂ ਗਈਆਂ, ਮੁਲਾਜ਼ਮਾਂ ਦਾ ਈਪੀਐਫ ਜਮ੍ਹਾਂ ਨਹੀਂ ਕਰਾਇਆ ਗਿਆ, ਜਿਹਦੇ ਅਸੀਂ ਤਰਕ ਜਿਹਦੇ ਲਿਖਤੀ 'ਚ ਵੀ ਦਿੱਤੇ ਆ ਵੀ ਲਗਭਗ ਬਾਰਾਂ ਤੇਰਾਂ ਕਰੋੜ ਰੁਪਏ ਦੀ ਲੁੱਟ ਕੀਤੀ ਆ। ਔਰ ਨਾਲ ਹੀ ਜਿਵੇਂ ਸਾਡੇ ਜਿਹੜੇ ਹੋਰ ਵੈਲਫੇਅਰ ਦੇ ਫੰਡ ਹੁੰਦੇ ਆ ਜਾਂ ਈਐਸਆਈ ਦੇ ਫੰਡ ਹੁੰਦੇ ਆ, ਉਹਦੀ ਕਟੌਤੀ ਕਰ ਲੈਂਦਾ ਠੇਕੇਦਾਰ ਸਮੇਂ-ਸਮੇਂ ਤੇ, ਪਰ ਉਹਦੇ ਲਾਭ ਦੇਣ ਤੋਂ ਅਸਮਰਥ ਆ। ਵਾਰ-ਵਾਰ ਅਸੀਂ ਵਿਭਾਗ ਨੂੰ, ਮੈਨੇਜਮੈਂਟ ਨੂੰ ਸ਼ਿਕਾਇਤਾਂ ਕਰ ਚੁੱਕੇ ਹਾਂ, ਸਰਕਾਰ ਨੂੰ ਸ਼ਿਕਾਇਤਾਂ ਭੇਜ ਚੁੱਕੇ ਹਾਂ ਵੀ ਠੇਕੇਦਾਰ ਵੱਲੋਂ ਇਹ ਲੁੱਟ ਕੀਤੀ ਜਾਂਦੀ ਆ। ਪਰ ਕਿਤੇ ਨਾ ਕਿਤੇ ਇਹੀ ਗੱਲ ਲੱਗਦੀ ਆ ਵੀ ਠੇਕੇਦਾਰਾਂ ਨਾਲ ਸਾਡੇ ਵਿਭਾਗ ਦੇ ਅਧਿਕਾਰੀਆਂ ਦੀ, ਸਰਕਾਰ ਦੀ ਉਹ ਜਿਹੜੀ ਸਾਂਝ ਆ ਉਹ ਬਹੁਤ ਗੂੜ੍ਹੀ ਹੋ ਗਈ ਆ, ਜਿਹਦਾ ਕਰਕੇ ਉਹ ਸਾਡੀਆਂ ਮੰਗਾਂ ਨੂੰ ਹੱਲ ਕਰਨਾ ਨਹੀਂ ਚਾਹੁੰਦੇ।
ਹਾਂਜੀ ਅੱਛਾ, ਕੀ ਨਾਮ ਹੈ ਜੀ? ਸਰ, ਕੀ ਨਾਮ
ਮੈਂ ਜਗਤਾਰ ਸਿੰਘ, ਸੂਬਾ ਜੁਆਇੰਟ ਸਕੱਤਰ ਪੰਜਾਬ।
ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕਿਸ ਰਿਗਾਰਡਿੰਗ ਰੱਖੀ ਗਈ ਹੈ?
ਸਭ ਤੋਂ ਪਹਿਲਾਂ ਤਾਂ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਆਮ ਲੋਕਾਂ ਤੱਕ ਤੇ ਸਰਕਾਰ ਤੱਕ ਪਹੁੰਚਾਉਣ ਦਾ ਹੰਭਲਾ ਮਾਰਿਆ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਸਾਡਾ ਸਰਕਾਰ ਵਿਰੁੱਧ ਚੇਤਾਵਨੀ ਵੀ ਆ, ਇੱਕ ਐਲਾਨ ਵੀ ਆ, ਜਿਸ ਦੇ ਵਿੱਚ ਅੱਜ ਤੋਂ ਇੱਕ ਸਾਲ ਪਹਿਲਾਂ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀਆਂ ਮੁੱਖ ਮੰਗਾਂ, ਜਿਸ ਦੇ ਵਿੱਚ ਕੰਟਰੈਕਟ ਸਟਾਫ ਨੂੰ ਰੈਗੂਲਰ ਕਰਨ ਤੇ ਆਊਟਸੋਰਸ ਸਟਾਫ ਨੂੰ ਕੰਟਰੈਕਟ ਤੇ ਕਰਨ ਤੇ ਨਜਾਇਜ਼ ਕੰਡੀਸ਼ਨਾਂ, ਜਿਸ ਦੇ ਵਿੱਚ ਸਾਡੀ ਨੌਕਰੀ ਵੀ ਸਿਕਿਉਰ ਨਹੀਂ ਹੈਗੀ ਇਸ ਮਹਿਕਮੇ ਦੇ ਵਿੱਚ, ਉਹਨਾਂ ਦਾ ਹੱਲ ਕਰਨ, ਪਲੱਸ ਨਵੀਆਂ ਬੱਸਾਂ ਪਾ ਕੇ ਆਮ ਲੋਕਾਂ ਨੂੰ ਸੁੱਖ ਸਹੂਲਤ ਦੇਣ ਸੰਬੰਧੀ ਜੋ ਇੱਕ ਮਹੀਨੇ ਦੇ ਵਿੱਚ ਕਮੇਟੀ ਬਣਾ ਕੇ ਸਾਡੀ ਮੰਗਾਂ ਦਾ ਹੱਲ ਕਰਨ ਲਈ ਕਿਹਾ ਗਿਆ ਸੀਗਾ। ਪਰ ਅੱਜ ਇੱਕ ਸਾਲ ਬੀਤ ਜਾਣ ਦੇ ਬਾਵਜੂਦ ਵੀ ਮੁੱਖ ਮੰਤਰੀ ਦੇ ਕਹੇ ਬੋਲਾਂ ਨੂੰ ਵੀ ਵਿਭਾਗ ਦੇ ਅਧਿਕਾਰੀਆਂ ਨੇ ਸਿਰੇ ਨਹੀਂ ਚੜਾਇਆ। ਕਿਤੇ ਨਾ ਕਿਤੇ ਉਹਨਾਂ ਦੇ ਸ਼ਬਦਾਂ ਦੀ ਤੋਹੀਨ ਕੀਤੀ ਜਾ ਰਹੀ ਆ, ਜਿਸ ਕਰਕੇ ਅਸੀਂ ਆਪਣੇ ਪਿੱਛੇ ਲੰਬੇ ਸਮੇਂ ਤੋਂ ਆਪਣੇ ਸੰਘਰਸ਼ ਕਰਦੇ ਆ ਰਹੇ ਹਾਂ। ਤੇ ਹੁਣ ਪਿੱਛੇ ਜੇ ਜਿਹੜੀ ਸਾਡੀ ਨੌ, ਦਸ, ਗਿਆਰਾਂ ਜੁਲਾਈ ਦੀ ਹੜਤਾਲ ਸੀਗੀ, ਉਹਦੇ ਵਿੱਚ ਸਾਨੂੰ ਨੌ ਜੁਲਾਈ ਨੂੰ ਬਕਾਇਦਾ ਮੀਟਿੰਗ ਕਰਕੇ ਵਿੱਤ ਮੰਤਰੀ ਪੰਜਾਬ ਤੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਮੀਟਿੰਗ ਕਰਕੇ ਸਾਡੀਆਂ ਮੰਗਾਂ ਹੱਲ ਕਰਨ ਦਾ ਭਰੋਸਾ ਦਿੱਤਾ ਸੀਗਾ ਤੇ ਪੰਦਰਾਂ ਦਿਨ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਆ, ਉਸ ਦੇ ਵਿੱਚ ਦੋ ਨੁਮਾਇੰਦੇ ਹੋਰ ਪਾ ਕੇ ਫਾਈਨੈਂਸ ਡਿਪਾਰਟਮੈਂਟ ਤੋਂ, ਪਰਸਨਲ ਤੋਂ ਪਾ ਕੇ ਸਾਡੀ ਮੰਗਾਂ ਦਾ ਹੱਲ ਕਰਨ ਦਾ ਜੋ ਭਰੋਸਾ ਦਿੱਤਾ ਗਿਆ ਸੀਗਾ, ਪਰ ਉਹ ਮੀਟਿੰਗਾਂ ਵੀ ਕਿਤੇ ਨਾ ਕਿਤੇ ਅਜਾਈਂ ਗਈਆਂ ਨੇ। ਜਿਹੜੀ ਸਾਨੂੰ ਉਸ ਤੋਂ ਪਹਿਲਾਂ ਸੋਲਾਂ ਤਰੀਕ ਦੀ ਇੱਕ ਮੀਟਿੰਗ ਦਿੱਤੀ ਸੀਗੀ, ਉਹ ਵੀ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਤੇ ਜਿਹੜੀ ਹੁਣ ਅਠਾਈ ਤਰੀਕ ਦੀ ਜਿਹੜੀ ਸਾਡੀ ਮੀਟਿੰਗ ਆ, ਉਸ ਮੀਟਿੰਗ ਦੇ ਵਿੱਚ ਜੇਕਰ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ ਤਾਂ ਅਸੀਂ ਤੁਰੰਤ ਤੌਰ ਤੇ ਉਨੱਤੀ ਤਰੀਕ ਨੂੰ ਆਪਣਾ ਚੱਕਾ ਜਾਮ ਕਰਾਂਗੇ। ਉਸ ਤੋਂ ਬਿਨਾਂ ਇੱਕ ਕਿਲੋਮੀਟਰ ਸਕੀਮ ਦੀਆਂ ਬੱਸਾਂ ਦਾ ਟੈਂਡਰ ਸਰਕਾਰ ਵਾਰ-ਵਾਰ ਲੈ ਕੇ ਆਉਂਦੀ ਆ। ਅਸੀਂ ਉਸਦੇ ਸਬੂਤ ਵਾਰ-ਵਾਰ ਸਰਕਾਰ ਨੂੰ, ਮੈਨੇਜਮੈਂਟ ਨੂੰ ਦੇ ਚੁੱਕੇ ਹਾਂ ਕਿ ਘਾਟੇ ਦਾ ਸੌਦਾ ਨੇ। ਸਾਡੇ ਪੀਆਰਟੀ ਦੇ ਵਿੱਚ ਵਾਲਵੋ ਗੱਡੀਆਂ ਨੇ, ਜਿਨ੍ਹਾਂ ਦੀ ਸੱਠ ਤੋਂ ਪੈਂਹਠ ਰੁਪਏ ਖਰਚ ਹੈਗਾ ਤੇ ਚਾਲੀ ਤੋਂ ਪੰਤਾਲੀ ਰੁਪਏ ਉਹਨਾਂ ਦੀ ਰਸੀਟ ਆਉਂਦੀ ਆ। ਲੱਖਾਂ ਰੁਪਏ ਦਾ ਮਹੀਨੇ ਦਾ ਨੁਕਸਾਨ, ਕਰੋੜਾਂ ਦਾ ਸਾਲ ਦਾ ਨੁਕਸਾਨ ਉਹਨਾਂ ਗੱਡੀਆਂ ਦੁਆਰਾ ਹੋ ਰਿਹਾ ਹੈਗਾ। ਵਿਭਾਗ ਦੀ ਲੁੱਟ ਹੋ ਰਹੀ ਆ। ਹੋਰ ਵੀ ਕਿਲੋਮੀਟਰ ਆਮ ਸਧਾਰਨ ਬੱਸਾਂ ਨੂੰ ਸੱਤ ਅੱਠ ਸੌ ਕਿਲੋਮੀਟਰ ਰੋਜ਼ਾਨਾ ਦੇ ਕਰਾ ਕੇ ਵਿਭਾਗ ਦੀ ਲੁੱਟ ਕਰਾਈ ਜਾ ਰਹੀ ਆ। ਜੇਕਰ ਉਹ ਟੈਂਡਰ ਚਾਰ ਅਗਸਤ ਨੂੰ ਕੱਢਦੇ ਨੇ ਤਾਂ ਅਸੀਂ ਤੁਰੰਤ ਆਪਣੀ ਸੂਬਾ ਕਮੇਟੀ ਦੇ ਕਹੇ ਅਨੁਸਾਰ ਜੋ ਵੀ ਫੈਸਲਾ ਹੋਊਗਾ, ਅਸੀਂ ਤੁਰੰਤ ਬੰਦ ਕਰਨ ਦਾ, ਚਾਹੇ ਕੋਈ ਚੌਂਕ ਜਾਂ ਸ਼ਹਿਰ ਬਲੋਕ ਕਰਨ ਦਾ ਤੁਰੰਤ ਤੌਰ ਤੇ ਕਰਾਂਗੇ।
ਸਰ, ਤੁਹਾਡੇ ਨਾਲ ਸਹਿਯੋਗ ਕਿਹੜੀ ਕਿਹੜੀ ਜਥੇਬੰਦੀ ਦੇ ਰਹੀ ਹੈ?
ਬਿਲਕੁਲ ਜੀ, ਸਾਡੇ ਨਾਲ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਤੇ ਵਿਭਾਗ ਦੀ ਸਾਡੀ ਜੋ ਸਾਡੀ ਕੱਚੇ ਮੁਲਾਜ਼ਮਾਂ ਦੀ ਹੋਰ ਜਥੇਬੰਦੀਆਂ ਨੇ, ਪੂਰਾ ਸਾਡਾ ਇਸ ਦੇ ਵਿੱਚ ਸਮਰਥਨ ਕਰ ਰਹੀਆਂ ਨੇ ਜੀ।
ਤੇ ਸਰ, ਜੇ ਹੁਣ ਕੱਲ ਕੋਈ ਸਿੱਟਾ ਨਾ ਨਿਕਲਿਆ, ਫਿਰ ਨੈਕਸਟ ਸਟੈਪ ਤੁਹਾਡਾ ਕੀ ਹੋਏਗਾ?
ਬਿਲਕੁਲ ਜੀ, ਜੋ ਕੱਲ੍ਹ ਨੂੰ ਸਾਡੀ ਮੀਟਿੰਗ ਆ, ਜੇਕਰ ਉਸ ਦੇ ਵਿੱਚ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ ਤਾਂ ਅਸੀਂ ਉਨੱਤੀ ਤਰੀਕ ਤੋਂ ਪਹਿਲੇ ਟਾਈਮ ਤੋਂ ਆਪਣੀਆਂ ਬੱਸਾਂ ਦਾ ਚੱਕਾ ਜਾਮ ਕਰਕੇ ਜਦੋਂ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਉਦੋਂ ਤੱਕ ਅਸੀਂ ਆਪਦਾ ਚੱਕਾ ਜਾਮ ਰੱਖਾਂਗੇ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਚੱਕਾ ਜਾਮ ਕਰਨਾ, ਲੇਕਿਨ ਉਹਦੇ ਵਿੱਚ ਆਮ ਜਿਹੜੀਆਂ ਸਵਾਰੀਆਂ ਉਹਨਾਂ ਨੂੰ ਦਿੱਕਤ ਆਈ, ਉਹਨਾਂ ਲਈ ਕੀ ਕਹਿਣਾ ਚਾਹੁੰਦੇ?
ਉਸ ਚੀਜ਼ ਦੇ ਲਈ ਜਿਹੜੀਆਂ ਸਵਾਰੀਆਂ ਨੂੰ, ਆਮ ਜਨਤਾ ਨੂੰ ਹਰਾਸਮੈਂਟ ਆਊਗੀ, ਉਸ ਦੇ ਲਈ ਅਸੀਂ ਪਹਿਲਾਂ ਹੀ ਮਾਫੀ ਮੰਗ ਲੈਂਦੇ ਹਾਂ, ਕਿਉਂਕਿ ਇਹ ਲੜਾਈ ਹੈ ਜਿਹੜੀ ਅਸੀਂ ਆਮ ਜਨਤਾ ਦੀ ਲੜਾਈ ਬਣਾ ਕੇ ਲੜ ਰਹੇ ਹਾਂ। ਕਿਉਂਕਿ ਜਿਹੜੀ ਸਾਡੀ ਮੰਗ ਆ ਕਿ ਘੱਟੋ ਘੱਟ ਦਸ ਹਜ਼ਾਰ ਸਰਕਾਰੀ ਬੱਸ ਪਾਈ ਜਾਵੇ, ਕਿਉਂਕਿ ਜਿਹੜੀਆਂ ਹੁਣ ਬੱਸਾਂ ਨੇ ਉਹ ਪੰਜਾਬ ਦੀ ਆਬਾਦੀ ਅਨੁਸਾਰ ਬਿਲਕੁਲ ਬਹੁਤ ਘੱਟ ਨੇ, ਤੇ ਜਿਸ ਕਾਰਨ ਸੌ ਤੋਂ ਡੇਢ ਡੇਢ ਸੌ ਸਵਾਰੀ ਬੱਸਾਂ 'ਚ ਭਰੀ ਰਹਿੰਦੀ ਹੈ, ਸਵਾਰੀਆਂ ਨੂੰ ਔਖ ਹੋ ਰਹੀ ਹੈ। ਇਸ ਕਰਕੇ ਆਮ ਜਨਤਾ ਦੀ ਮੰਗ ਨੂੰ ਲੈ ਕੇ ਚੱਲ ਰਹੇ ਹਾਂ।
ਟੋਟਲ ਕਿੰਨੇ ਮੁਲਾਜ਼ਮ ਜਿਹੜੇ ਇਸ ਤਰ੍ਹਾਂ ਭੀੜ ਤੋਂ ਹੋ ਰਹੇ ਆ?
ਮੁਲਾਜ਼ਮ ਜਿਹੜਾ ਸਾਡੇ ਪਨਬਸ ਪੀਆਰਟੀਸੀ ਦਾ ਸੱਤ ਹਜ਼ਾਰ ਤੋਂ ਪਝੱਤਰ ਸੌ ਮੁਲਾਜ਼ਮ ਹੈ ਜੀ, ਜਿਹੜਾ ਇਸ ਦਲਦਲ ਦੇ ਵਿੱਚ, ਠੇਕੇਦਾਰੀ ਦੀ ਦਲਦਲ ਦੇ ਵਿੱਚ ਕੱਚੇ ਮੁਲਾਜ਼ਮਾਂ ਦੇ ਤੌਰ ਤੇ ਕੰਮ ਕਰ ਰਿਹਾ।
ਠੀਕ। ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕਾਹਦੇ ਰਿਗਾਰਡਿੰਗ ਰੱਖੀ ਹੈ? ਪਹਿਲਾਂ ਆਪਣਾ ਨਾਮ ਲੈ ਕੇ।
ਵੇਖੋ, ਅੱਜ ਸਾਡਾ ਪ੍ਰੈਸ ਕਾਨਫਰੰਸ ਕਰਕੇ ਆਮ ਲੋਕਾਂ ਨੂੰ ਜਾਗਰੂਕ ਕਰਨਾ ਔਰ ਸਰਕਾਰ ਨੂੰ ਚੇਤਾਵਨੀ ਦੇਣ ਦਾ ਅਸੀਂ ਸਾਡਾ ਮੇਨ ਮਕਸਦ ਆ, ਜਿਹਦੇ 'ਚ ਅਸੀਂ ਪਿਛਲੇ ਦਿਨੀ ਨੌਂ ਜੁਲਾਈ ਨੂੰ ਤਿੰਨ ਰੋਜ਼ਾ ਹੜਤਾਲ ਸ਼ੁਰੂ ਕੀਤੀ ਸੀ। ਨੌਂ ਜੁਲਾਈ ਨੂੰ ਮਾਨਯੋਗ ਵਿੱਤ ਮੰਤਰੀ, ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨੇ ਚਲਦੀ ਹੜਤਾਲ ਦੇ ਵਿੱਚ ਮੀਟਿੰਗ ਕਰਕੇ ਸਾਡੀਆਂ ਮੰਗਾਂ ਨੂੰ ਪੂਰੀਆਂ ਕਰਨ ਦਾ ਭਰੋਸਾ ਦਿੱਤਾ ਸੀਗਾ, ਜਿਹਦੇ 'ਚ ਵਿੱਤ ਮੰਤਰੀ ਜੀ ਨੇ ਪਾਲਿਸੀ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਲਈ ਵਿਭਾਗ ਨੂੰ ਮੈਸੇਜ ਦਿੱਤਾ ਸੀ ਕਿ ਕਮੇਟੀ ਦੀਆਂ ਦੋ ਤਿੰਨ ਮੀਟਿੰਗਾਂ ਕਰਕੇ ਔਰ ਅਠਾਈ ਤਰੀਕ ਨੂੰ ਜਿਹੜੀ ਪਾਲਿਸੀ ਉਹਨੂੰ ਲਾਸਟ ਜਿਹੜੀ ਰੂਪਰੇਖਾ ਦਿੱਤੀ ਜਾਊਗੀ। ਨਾਲ ਹੀ ਟਰਾਂਸਪੋਰਟ ਮੰਤਰੀ ਜੀ ਨੇ ਪ੍ਰੈਸ ਦੇ ਵਿੱਚ ਬਿਆਨ ਦਿੱਤਾ ਸੀਗਾ ਕਿ ਉਸ ਤੋਂ ਪਹਿਲਾਂ ਸੋਲਾਂ ਤਰੀਕ ਨੂੰ ਟਰਾਂਸਪੋਰਟ ਮੰਤਰੀ ਮੀਟਿੰਗ ਕਰਕੇ ਵਿਭਾਗ ਪ੍ਰਤੀ ਜਿਹੜੀਆਂ ਮੰਗਾਂ ਨੇ, ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਕਰਨਗੇ। ਪਰ ਲਗਾਤਾਰ ਸਾਡੀਆਂ ਮੰਗਾਂ ਨੂੰ ਜਿਹੜਾ ਨਜ਼ਰਅੰਦਾਜ਼ ਕੀਤਾ ਗਿਆ। ਜਿਹੜੀ ਸੋਲਾਂ ਤਰੀਕ ਨੂੰ ਟਰਾਂਸਪੋਰਟ ਮੰਤਰੀ ਜੀ ਨੇ ਮੀਟਿੰਗ ਕਰਨੀ ਸੀ, ਉਹ ਨਹੀਂ ਕੀਤੀ ਗਈ, ਕਿਉਂਕਿ ਪ੍ਰੈਸ ਦੇ ਵਿੱਚ ਬਿਆਨ ਦਿੱਤਾ ਸੀ ਕਿ ਸੋਲਾਂ ਤਰੀਕ ਨੂੰ ਦੋ ਮੰਗਾਂ, ਜਿਵੇਂ ਕਿ ਕੰਡੀਸ਼ਨਾਂ ਦੇ ਉੱਤੇ ਜਿਹੜੀ ਰਾਹਤ ਦੇਣੀ ਆ ਤੇ ਦੂਜਾ ਜਿਹੜਾ ਸੀਗਾ ਦੂਸਰੀ ਮੰਗਾਂ ਸੀਗੀਆਂ ਵੀ ਉਹ ਦੋ ਮੰਗਾਂ ਅਸੀਂ ਪੂਰੀਆਂ ਕਰਾਂਗੇ, ਪਰ ਉਹਦੇ 'ਚ ਇੱਕ ਵੀ ਮੰਗ ਪੂਰੀ ਕਰਨ ਦੀ ਬਜਾਏ ਉਹ ਮੀਟਿੰਗ ਨਹੀਂ ਕੀਤੀ ਗਈ। ਦੁਬਾਰਾ ਸਾਡੇ ਸੰਘਰਸ਼ ਲੀਕਣ ਤੋਂ ਬਾਅਦ ਇੱਕੀ ਜੁਲਾਈ ਨੂੰ ਪ੍ਰਮੁੱਖ ਸਕੱਤਰ ਟਰਾਂਸਪੋਰਟ ਜੀ ਨੇ ਮੀਟਿੰਗ ਕੀਤੀ ਆ, ਜਿਹਦੇ 'ਚ ਉਹਨਾਂ ਨੇ ਵੀ ਸਾਡੀ ਗੱਲਬਾਤ ਸੁਣੀ ਆ ਔਰ ਕੋਈ ਵੀ ਮੰਗ ਦਾ ਹੱਲ ਨਹੀਂ ਕੀਤਾ। ਕੱਲ੍ਹ ਅਠਾਈ ਤਰੀਕ ਨੂੰ ਲਾਸਟ ਸਾਡੀ ਮੀਟਿੰਗ ਹੋਣ ਜਾ ਰਹੀ ਆ, ਜਿਹਦੇ ਵਾਸਤੇ ਮੈਨੇਜਮੈਂਟ ਦੀ, ਵਿਭਾਗ ਦੀ ਕੋਈ ਵੀ ਤਿਆਰੀ ਨਹੀਂ ਗੀ, ਕੋਈ ਵੀ ਮੰਗ ਪੂਰੀ ਹੋਣ ਦੀ ਉਮੀਦ ਨਹੀਂ ਗੀ, ਜਿਸ ਕਰਕੇ ਸਾਡਾ ਰੋਸ ਆ ਕਿ ਜਿਵੇਂ ਮੁੱਖ ਮੰਤਰੀ ਪੰਜਾਬ ਨੇ ਇੱਕ ਜੁਲਾਈ ਨੂੰ ਵਿਭਾਗ ਨੂੰ, ਮੈਨੇਜਮੈਂਟ ਨੂੰ ਆਦੇਸ਼ ਦਿੱਤੇ ਸੀ ਵੀ ਇੱਕ ਮਹੀਨੇ 'ਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਖਤਮ ਕਰਨ ਦੀ ਪਾਲਿਸੀ ਤਿਆਰ ਕਰਕੇ ਲਿਆਂਦੀ ਜਾਵੇ, ਲਗਭਗ ਤੇਰਾਂ ਮਹੀਨੇ ਬਾਅਦ ਬੀਤਣ ਦੇ ਬਾਵਜੂਦ ਵੀ ਨਹੀਂ ਲਿਆਂਦੀ ਗਈ, ਜਿਹਦੇ ਕਰਕੇ ਸਾਨੂੰ ਵਾਰ-ਵਾਰ ਹੜਤਾਲ ਤੇ ਜਾਣਾ ਪਿਆ। ਹੁਣ ਵੀ ਉਹੀ ਹੋਇਆ ਕਿ ਨੌਂ ਜੁਲਾਈ ਦੀ ਹੜਤਾਲ ਤੋਂ ਬਾਅਦ ਅਠਾਈ ਤਰੀਕ ਨੂੰ ਤਿੰਨ ਹਫ਼ਤਿਆਂ ਦਾ ਸਮਾਂ ਦੇਣ ਤੋਂ ਬਾਅਦ ਇੱਕ ਵੀ ਮੀਟਿੰਗ ਨਾ ਕਰਨਾ ਜਾਂ ਪਾਲਿਸੀ ਨੂੰ ਲਾਗੂ ਕਰਨ ਦੀ ਤਿਆਰੀ ਨਾ ਕਰਨਾ, ਜਿਹਦੇ ਕਾਰਨ ਸਾਨੂੰ ਜਿਹੜਾ ਮੁੜ ਹੜਤਾਲ ਤੇ ਜਾਣਾ ਪਿਆ। ਔਰ ਨਾਲ ਹੀ ਦੱਸਣਾ ਚਾਹਾਂਗੇ ਵੀ ਜਿੱਥੇ ਪਹਿਲੀਆਂ ਮੰਗਾਂ ਨੂੰ ਪੂਰੀਆਂ ਕਰਨ ਦੀ ਬਜਾਏ ਦੂਜੇ ਪਾਸੇ ਸਰਕਾਰ ਵੱਲੋਂ ਇੱਕ ਮਾਰੂ ਕੁਹਾੜਾ ਲਿਆਂਦਾ ਗਿਆ, ਜਿਹੜਾ ਇਹ ਬੱਸਾਂ ਕਿਲੋਮੀਟਰ ਸਕੀਮ ਬੱਸਾਂ, ਜਿਹਦਾ ਜਥੇਬੰਦੀ ਸ਼ੁਰੂ ਤੋਂ ਵਿਰੋਧ ਕਰਦੀ ਆ ਰਹੀ ਆ ਕਿ ਕਿਲੋਮੀਟਰ ਬੱਸਾਂ ਉਹ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ, ਜਿਹੜੀਆਂ ਵਿਭਾਗ ਦੇ ਵਿੱਚ ਲਗਭਗ ਛੇ ਸਾਲ ਦਾ, ਪੰਜ ਸਾਲ ਦਾ ਟੈਂਡਰ ਹੁੰਦਾ, ਜਿਨ੍ਹਾਂ ਦਾ ਤਿੰਨ ਸੌ ਕਿਲੋਮੀਟਰ, ਸਾਢੇ ਤਿੰਨ ਸੌ ਕਿਲੋਮੀਟਰ ਦਾ ਟੈਂਡਰ ਕਰਕੇ ਲਗਭਗ ਦਸ ਹਜ਼ਾਰ, ਗਿਆਰਾਂ ਹਜ਼ਾਰ ਦਾ ਕਿਲੋਮੀਟਰ ਇੱਕ ਮਹੀਨੇ ਦਾ ਕੀਤਾ ਜਾਂਦਾ। ਪਰ ਉਹਨਾਂ ਬੱਸਾਂ ਕੋਲੋਂ ਲਗਭਗ ਮੈਨੇਜਮੈਂਟ ਦੀ ਮਿਲੀ ਭੁਗਤ ਨਾਲ ਵੀਹ ਵੀਹ ਪੱਚੀ ਪੱਚੀ ਹਜ਼ਾਰ ਮਹੀਨੇ 'ਚ ਕਿਲੋਮੀਟਰ ਕਰਾ ਕੇ ਉਹਨਾਂ ਨੂੰ ਵੱਧ ਪੈਸੇ ਦਿੱਤੇ ਜਾ ਰਹੇ ਆ। ਦੂਜੇ ਪਾਸੇ ਵਿਭਾਗ ਦੀ ਬੱਸ ਦਾ ਅਸੀਂ ਤਰਕ ਦਿੱਤਾ ਸੀਗਾ ਨਾਲ ਲਿਖਤੀ ਰੂਪ ਦੇ ਵਿੱਚ ਕਿ ਜਿਹੜੀ ਵਿਭਾਗ ਦੀ ਬੱਸ ਪੈਂਦੀ ਆ, ਉਹਦੀ ਲਗਭਗ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਕਿਸ਼ਤ ਜਾਂਦੀ ਆ ਮਹੀਨੇ ਦੀ, ਤੇ ਜਿਹੜੀ ਕਿਲੋਮੀਟਰ ਆ ਉਹ ਲਗਭਗ ਲੱਖ ਤੋਂ ਡੇਢ ਲੱਖ ਰੁਪਈਆ ਲੈ ਜਾਂਦੀ ਆ, ਤੇ ਜਿਹੜੀ ਵਿਭਾਗ ਦੀ ਬੱਸ ਉਹ ਵੀ ਕਿਸ਼ਤਾਂ ਤੇ ਪੈਣੀ ਆ, ਤੇ ਲਗਭਗ ਤਿੰਨਾਂ ਚਾਰਾਂ ਸਾਲਾਂ 'ਚ ਉਹਦੀਆਂ ਕਿਸ਼ਤਾਂ ਫ੍ਰੀ ਹੋ ਕੇ ਤੇ ਪੰਦਰਾਂ ਸਾਲ ਉਹ ਵਿਭਾਗ ਦੇ ਵਿੱਚ ਜਿਹੜੀ ਸਰਵਿਸ ਦਿੰਦੀ ਆ। ਤੇ ਜਿਹੜੀ ਕਿਲੋਮੀਟਰ ਬੱਸ ਆ, ਉਹ ਪੰਜਾਂ ਛੇਆਂ ਸਾਲਾਂ ਦੇ ਵਿੱਚ ਲਗਭਗ ਤੀਹ ਲੱਖ ਦੀ ਮਾਲਕ ਬੱਸ ਪਾ ਕੇ ਤੇ ਡੇਢ ਕਰੋੜ ਰੁਪਈਆ ਲਗਭਗ ਉਹਦੀ ਲੁੱਟ ਕਰਕੇ ਤੇ ਉਹ ਬੱਸ ਵੀ ਛੇਆਂ ਸਾਲਾਂ ਬਾਅਦ, ਪੰਜਾਂ ਸਾਲਾਂ ਬਾਅਦ ਪ੍ਰਾਈਵੇਟ ਹੁੰਦੀ ਆ, ਜਿਹਦੇ ਨਾਲ ਸਿੱਧੇ ਤੌਰ ਤੇ ਵਿਭਾਗ ਨੂੰ ਨੁਕਸਾਨ ਹੁੰਦਾ।
ਸਰ, ਮੀਟਿੰਗਾਂ ਰੱਖ ਲੈਂਦੇ ਆ ਜਾਇਆਂ ਦੇ, ਮੁੜ ਕੇ ਉਹਨਾਂ ਨੂੰ ਹੱਲ ਨਹੀਂ ਦਿੱਤਾ ਜਾਂਦਾ, ਵਜ੍ਹਾ ਕੀ ਕੀ ਮੰਨਦੇ ਹੋ ਤੁਸੀਂ?
ਵਜ੍ਹਾ ਅਸੀਂ ਇਹੀ ਮੰਨਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਦੇ ਜਿਵੇਂ ਆਦੇਸ਼ ਸੀਗੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਦੀ ਮੀਟਿੰਗ, ਵਿਭਾਗ ਨੇ ਨਾ ਮੰਨਣੀ, ਉਹ ਸਾਨੂੰ ਸਿੱਧੇ ਤੌਰ ਤੇ ਐਵੇਂ ਲੱਗਦਾ ਵੀ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਸੱਤਾ 'ਚ ਆਉਣਾ ਸੀਗਾ, ਉਦੋਂ ਵੱਡੀਆਂ ਗੱਲਾਂ ਸੀ ਵੀ ਇਹਨਾਂ ਨੂੰ ਜਿਹੜੇ ਕਾਰਪੋਰੇਟ ਘਰਾਣੇ ਇਹਨਾਂ ਨੂੰ ਖਤਮ ਕਰ ਦਾਂਗੇ, ਜਿਹੜੀਆਂ ਇਹਨਾਂ ਦੀਆਂ ਬੱਸਾਂ ਚੱਲਦੀਆਂ ਇਹਨਾਂ ਦੀਆਂ ਖੁਰਲੀਆਂ ਬਣਾ ਦਾਂਗੇ, ਪਰ ਉਹਨਾਂ ਨੂੰ ਲਗਾਤਾਰ ਜਿਹੜੀ ਸ਼ਹਿ ਦਿੱਤੀ ਜਾ ਰਹੀ ਆ। ਜਿਹੜਾ ਟਰਾਂਸਪੋਰਟ ਮਾਫੀਆ ਪਿਛਲੇ ਸਮੇਂ 'ਚ ਇੰਨਾ ਕਦੀ ਵੇਖਿਆ ਨਹੀਂ ਸੀ, ਉਹ ਧੜਾਧੜ ਚੱਲ ਰਿਹਾ, ਦਿੱਲੀ ਦੇ ਬੱਸ ਸਟੈਂਡ ਤੋਂ ਚੱਲ ਰਿਹਾ ਜਾਂ ਹੋਰ ਪਾਸਿਓਂ ਜਿਹੜਾ ਟਰਾਂਸਪੋਰਟ ਮਾਫੀਆ ਚੱਲ ਰਿਹਾ। ਦੂਜੀ ਗੱਲ, ਜਿਹੜੇ ਠੇਕੇਦਾਰ, ਜਿਹੜੀਆਂ ਦੂਜੇ ਸਟੇਟਾਂ ਨੇ ਠੇਕੇਦਾਰ ਕੱਢਤੇ, ਜਿਵੇਂ ਹਰਿਆਣੇ ਨੇ ਬਿਲਕੁਲ ਹੀ ਠੇਕੇਦਾਰੀ ਪ੍ਰਥਾ ਨੂੰ ਖਤਮ ਕਰਤਾ ਔਰ ਉਹੀ ਠੇਕੇਦਾਰ ਆ ਕੇ ਪੰਜਾਬ ਦੇ ਵਿੱਚ ਪੈਰ ਜਮਾ ਗਏ। ਲਗਭਗ ਤਿੰਨ ਸਾਢੇ ਤਿੰਨਾਂ ਸਾਲਾਂ ਦੀ ਸਰਕਾਰ ਦੇ ਦੌਰਾਨ ਤਿੰਨ ਠੇਕੇਦਾਰ ਬਦਲਤੇ ਆ। ਤਿੰਨੇ ਠੇਕੇਦਾਰਾਂ ਵੱਲੋਂ ਵੱਡੇ ਪੱਧਰ ਤੇ ਲੁੱਟ ਕੀਤੀ ਜਾਂਦੀ ਆ, ਜਿੱਥੇ ਐਗਰੀਮੈਂਟ ਤੋਂ ਬਾਹਰ ਜਾ ਕੇ ਮੁਲਾਜ਼ਮਾਂ ਦੀਆਂ ਸਿਕਿਉਰਟੀਆਂ ਕੱਟੀਆਂ ਗਈਆਂ, ਮੁਲਾਜ਼ਮਾਂ ਦਾ ਈਪੀਐਫ ਜਮ੍ਹਾਂ ਨਹੀਂ ਕਰਾਇਆ ਗਿਆ, ਜਿਹਦੇ ਅਸੀਂ ਤਰਕ ਜਿਹਦੇ ਲਿਖਤੀ 'ਚ ਵੀ ਦਿੱਤੇ ਆ ਵੀ ਲਗਭਗ ਬਾਰਾਂ ਤੇਰਾਂ ਕਰੋੜ ਰੁਪਏ ਦੀ ਲੁੱਟ ਕੀਤੀ ਆ। ਔਰ ਨਾਲ ਹੀ ਜਿਵੇਂ ਸਾਡੇ ਜਿਹੜੇ ਹੋਰ ਵੈਲਫੇਅਰ ਦੇ ਫੰਡ ਹੁੰਦੇ ਆ ਜਾਂ ਈਐਸਆਈ ਦੇ ਫੰਡ ਹੁੰਦੇ ਆ, ਉਹਦੀ ਕਟੌਤੀ ਕਰ ਲੈਂਦਾ ਠੇਕੇਦਾਰ ਸਮੇਂ-ਸਮੇਂ ਤੇ, ਪਰ ਉਹਦੇ ਲਾਭ ਦੇਣ ਤੋਂ ਅਸਮਰਥ ਆ। ਵਾਰ-ਵਾਰ ਅਸੀਂ ਵਿਭਾਗ ਨੂੰ, ਮੈਨੇਜਮੈਂਟ ਨੂੰ ਸ਼ਿਕਾਇਤਾਂ ਕਰ ਚੁੱਕੇ ਹਾਂ, ਸਰਕਾਰ ਨੂੰ ਸ਼ਿਕਾਇਤਾਂ ਭੇਜ ਚੁੱਕੇ ਹਾਂ ਵੀ ਠੇਕੇਦਾਰ ਵੱਲੋਂ ਇਹ ਲੁੱਟ ਕੀਤੀ ਜਾਂਦੀ ਆ, ਪਰ ਕਿਤੇ ਨਾ ਕਿਤੇ ਇਹੀ ਗੱਲ ਲੱਗਦੀ ਆ ਵੀ ਠੇਕੇਦਾਰਾਂ ਨਾਲ ਸਾਡੇ ਵਿਭਾਗ ਦੇ ਅਧਿਕਾਰੀਆਂ ਦੀ, ਸਰਕਾਰ ਦੀ ਉਹ ਜਿਹੜੀ ਸਾਂਝ ਆ ਉਹ ਬਹੁਤ ਗੂੜ੍ਹੀ ਹੋ ਗਈ ਆ, ਜਿਹਦਾ ਕਰਕੇ ਉਹ ਸਾਡੀਆਂ ਮੰਗਾਂ ਨੂੰ ਹੱਲ ਕਰਨਾ ਨਹੀਂ ਚਾਹੁੰਦੇ।